ਵਧੀਆ
ਬਹਿ ਜਾ ਭੈਣੇ ਹੋਰ ਕਿਵੇਂ ਯਾਦ ਆ ਗਈ ਭੈਣ ਨੂੰ
ਹੋਰ ਯਾਰ ਤਾਂ ਬਈ ਤੁਹਾਨੂੰ ਪਤਾ ਭਾਬੀ ਨੇ ਫੋਨ ਕਰਿਆ ਸੀਗਾ।
ਅੱਛਾ ਹਰਪ੍ਰੀਤ ਨੇ ਫੋਨ ਕੀਤਾ ਸੀ
ਹਾਂ ਫੋਨ ਕੀਤਾ ਸੀਗਾ ਵੀ ਕਹਿੰਦੀ ਆ ਕੇ ਕਿਰਨ ਮਿਲ ਜਾ ਜੀ ਕਰਦਾ ਗਾ। ਮੈਂ ਕਿਹਾ ਚੱਲ ਕੋਈ ਨਾ ਭਾਬੀ ਮੈਂ ਆ ਜਾਨੀ ਹੈਗੀ।
ਵਧੀਆ ਕਰਿਆ ਭੈਣੇ ਬੜਾ ਵਧੀਆ ਕਰਿਆ।
ਹਾਂ। ਤੈਨੂੰ ਪਤਾ ਹੀ ਆ ਬਾਈ ਫਿਰ ਜੇ ਮਾਂ ਹੁੰਦੀ ਤਾਂ ਮਾਂ ਫੋਨ ਕਰਿਆ ਕਰਦੀ ਵੀ ਧੀਏ ਆ ਜਾ। ਹੁਣ ਚੱਲ ਭਾਬੀ ਹੈਗੀ ਭਾਬੀ ਵਿਚਾਰੀ ਨੇ ਮੇਰਾ ਪਿੰਡ ਰੱਖ ਰੱਖਿਆ ਗਾ। ਜੇ ਇਹ ਨਾ ਹੁੰਦੀ ਮੇਰੇ ਤਾਂ ਬਾਈ ਪੇਕੇ ਹੀ ਮਿਟ ਜਾਂਦੇ।
ਨਾ ਭੈਣੇ ਮੇਰੀ ਗੱਲ ਸੁਣ ਤੂੰ ਉਹਦੀ ਭਰਜਾਈ ਨੂੰ ਤਾਂ ਸਰਾਹੀ ਜਾਨੀ ਐ ਤੇ ਮੈਂ ਤੇਰਾ ਭਰਾ ਤੂੰ ਮੇਰਾ ਨਾਂ ਹੀ ਲੈਂਦੀ ਭੈਣੇ ਕੀ ਗੱਲ?
ਹਾਂ ਬਾਈ ਫਿਰ ਉਹੀ ਗੱਲ ਕਹਿਣੀ ਆ ਵੀ ਤੁਸੀਂ ਦੋਨੇ ਜਣੇ ਹੋ ਜਿਨ੍ਹਾਂ ਨੇ ਮੇਰਾ ਪੇਕਾ ਜਿਉਂਦਾ ਰੱਖ ਰੱਖਿਆ ਗਾ। ਜੇ ਤੁਸੀਂ ਨਾ ਹੋ ਤਾਂ ਮੇਰੇ ਪੇਕੇ ਹੁਣ ਨੂੰ ਕਦੋਂ ਦੇ ਮਾਰੇ ਹੁੰਦੇ ਮੇਰੇ।
ਲੈ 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 ਤੂੰ ਐਵੇਂ ਮਨ ਹਲਕਾ ਕਰੀ ਜਾਨੀ ਐ ਭੈਣੇ। ਉਹ ਤੇਰੇ ਪੇਕੇ ਨੇ ਸੁੱਖ ਨਾਲ ਮੈਂ ਤੇਰਾ ਭਰਾ ਹਰ ਵੀ ਤੇਰੀ ਭਰਜਾਈ ਐ ਸਾਰਾ ਕੁਛ ਆ ਘਰ ਵੀ ਤੇਰੇ ਹੀ ਐ ਭੈਣੇ ਆ।
ਐਂ ਤਾਂ ਹੈਗਾ ਬਾਈ ਘਰ ਤਾਂ ਚੱਲ ਮੇਰਾ ਹੈਗਾ ਗਾ ਪਰ ਮੈਨੂੰ ਨਾ ਤਾਈ ਵੱਲੋਂ ਥੋੜ੍ਹਾ ਜਿਹਾ ਐਂ ਲੱਗਦਾ ਗਾ ਤਾਈ ਨੂੰ ਮੇਰਾ ਇੱਥੇ ਆਉਣਾ ਚੰਗਾ ਨਹੀਂ ਲੱਗਦਾ।
ਉਹ ਲੈ ਲੈ ਉਹ ਮੇਰੀ ਮਾਂ ਦਾ ਸੁਭਾਅ ਹੀ ਇਹੋ ਜਿਹਾ। ਉਹ ਤਾਂ ਤੇਰੀ ਮਾਂ ਨਾਲ ਵੀ ਪਹਿਲਾਂ ਲੜਦੀ ਰਹਿੰਦੀ ਸੀ ਪਹਿਲਾਂ। ਉਹਨੂੰ ਦੱਸ ਕੌਣ ਸਮਝਾਵੇ? ਉਹ ਮੇਰੀ ਗੱਲ ਸੁਣ ਲੈ ਭੈਣੇ। ਉਹ ਤਾਂ ਨਾ ਭਾਰੜ ਭੰਡਈ ਐ ਉਹਦੇ ਮਨ 'ਚ ਨਹੀਂ ਹੈਗਾ ਕੁਛ।
ਬਾਈ ਮਨ 'ਚ ਤਾਂ ਹੈ ਨੀ ਗਾ ਕੁਛ ਐਂ ਤਾਂ ਮੈਂ ਸਮਝਦੀ ਹੈਗੀ ਪਰ ਐਂ ਹੈਗਾ ਵੀ ਉਦੋਂ ਗੱਲਾਂ ਹੋਰ ਹੁੰਦੀਆਂ ਸੀਗੀਆਂ ਤੇ ਹੁਣ ਗੱਲਾਂ ਹੋਰ ਆ ਗਈਆਂ।
ਹਾਂ ਉਦੋਂ ਤਾਂ ਭੈਣੇ ਤੂੰ ਗੱਲਾਂ ਚੱਲ ਜਾਂਦੀ ਸੀ।
ਹਾਂ।
ਹੁਣ ਤੈਨੂੰ ਆਏ ਹੋਇਆ ਪਿਆ ਵੀ ਮੇਰਾ ਮਾਂ ਪਿਓ ਨਹੀਂ ਹੈਗਾ। ਤਾਈ ਦੇਖ ਲੈ ਤੇਰੀ ਤਾਈ ਇਹਨਾਂ ਗੱਲਾਂ ਨੂੰ ਸਮਝਦੀ ਨਹੀਂ ਹੈਗੀ। ਮੇਰੀ ਮਾਂ ਨਹੀਂ ਸਮਝਦੀ ਇਹਨਾਂ ਗੱਲਾਂ ਨੂੰ ਹੁਣ ਗੱਲਾਂ ਕਿੱਥੇ ਜਾਂਦੀਆਂ ਨੇਗੀਆਂ।
ਚੱਲ ਕੋਈ ਨਾ ਬਾਈ ਉਹ ਤਾਂ ਛੱਡ ਪਰੇ ਚੱਲ ਤਾਈ ਤਾਂ ਹੈ ਹੀ ਇਹੋ ਜਿਹੀ ਹੈਗੀ ਤੁਸੀਂ ਦੱਸੋ ਤੁਸੀਂ ਠੀਕ ਠਾਕ ਰਹਿੰਦੇ ਹੋ ਵਧੀਆ?
ਭੈਣੇ ਭੈਣੇ ਅਸੀਂ ਤਾਂ ਠੀਕ ਆ। ਉਹ ਮੇਰੀ ਗੱਲ ਸੁਣ ਲੈ ਕਹਿੰਦੇ ਹੁੰਦੇ ਫੱਟ ਤਾਂ ਭੈਣੇ ਮਿਲ ਜਾਂਦੇ ਨੇ ਪਰ ਜਿਹੜੇ ਬੋਲ ਕਬੋਲ ਹੁੰਦੇ ਨੇ ਨਾ ਸ਼ਰੀਕਾਂ ਦੇ ਇਹ ਨਹੀਂ ਮਿਲਦੇ ਹੁੰਦੇ। ਇਹਨੂੰ ਕੌਣ ਸਮਝਾਵੇ ਕਮਲੀ ਨੂੰ?
ਐਂ ਤਾਂ ਹੈ ਉਹੀ ਤਾਂ ਗੱਲ ਆ ਬਈ ਚੱਲ ਕੋਈ ਨਾ ਚੱਲ ਤਾਈ ਆ ਗਈ ਮਾਂ ਵਰਗੀ ਆ।
ਹਾਂ ਤੂੰ ਗੁੱਸਾ ਨਾ ਕਰਿਆ ਕਰ ਮੈਂ ਤੈਨੂੰ ਇਹੀ ਗੱਲ ਸਮਝਾਉਣਾ ਚਾਹੁੰਦਾ ਸੀ ਭੈਣੇ।
ਚੱਲ ਜੇ ਮਾਂ ਹੁੰਦੀ ਮਾਂ ਵੀ ਮੈਨੂੰ ਗੁੱਤੋਂ ਫੜ ਕੇ ਉਹ ਕਰਿਆ ਕਰਦੀ ਉਹਦਾ ਵੀ ਕੀ ਗੁੱਸਾ ਮੰਨਣਾ ਤੇ ਤਾਈ ਦਾ ਵੀ ਕੀ ਗੁੱਸਾ ਮੰਨਣਾ।
ਹਾਂ ਨਾਲੇ ਮੇਰੀ ਗੱਲ ਸੁਣ ਲੈ ਭੈਣੇ ਉਹ ਪਤਾ ਨਹੀਂ ਸਾਲ ਹੈ ਪਤਾ ਨਹੀਂ ਛੇ ਛੇ ਮਹੀਨੇ ਹੈ, ਕਿੰਨਾ ਕੁ ਚਿਰ ਹੈ ਇਹਦਾ ਬਲੱਡ ਜਿਹਾ ਵੱਧ ਫੁੜਕ ਕੇ ਐਂ ਮਰ ਜੂ ਇਹ।
ਨਹੀਂ ਤੂੰ ਹਟੀ ਨਹੀਂ ਆਏ ਬਿਨਾ।
ਤਾਈ ਮੈਨੂੰ ਹੁਣ ਭਰਜਾਈ ਲੈ ਕੇ ਆਈ ਹੈਗੀ ਹੁਣ ਭਰਜਾਈ ਦਾ ਕਿਹਾ ਮੈਂ ਕਿਵੇਂ ਮੋੜ ਦਿੰਦੀ?
ਕਿਹਨੇ ਲਿਆਂਦਾ ਤੈਨੂੰ ਭਰਜਾਈ ਨੇ ਕਿਹੜੀ ਨੇ ਲਿਆਂਦਾ? ਆਹ ਬੈਠਾ ਤਾਂ ਤੇਰੇ ਕੋਲ ਗਰਲਾਲ ਸੀਗਾ।
ਹਰਪ੍ਰੀਤ ਭਾਬੀ ਲੈ ਕੇ ਆਈ ਆ ਮੈਨੂੰ ਉੱਥੋਂ ਖੰਡਰਾ ਵਰਗੇ ਘਰ ਚੋਂ ਲੈ ਕੇ ਆਈ ਆ ਮੈਨੂੰ ਜਿਹੜਾ ਤੁਸੀਂ ਐਂ ਬਣਾ ਛੱਡਿਆ ਗਾ।
ਅਸੀਂ ਕੀ ਬਣਾ ਛੱਡਿਆ? ਕਾਕੇ ਦਾ ਤੂੰ ਗਈ ਹੈ ਬਰਬਾਦ ਕਿਸੇ ਨੂੰ ਦੇ ਦੇ ਵੇਚ ਦੇ।
ਤਾਈ ਮੈਂ ਕਿਵੇਂ ਵੇਚਦਾ ਬਚਪਨ ਕੱਢਿਆ ਮੈਂ ਉੱਥੇ ਹੁਣ ਤੁਹਾਡੇ ਕੰਮ ਆਈ ਜਾਂਦਾ ਤੁਸੀਂ ਤੂੜੀ ਪਾ ਰੱਖੀ ਉੱਥੇ ਰੂੜੀਆਂ ਲਾ ਰੱਖੀਆਂ ਗੀਆਂ।
ਪੁੱਤਿਆ ਇਹ ਕਿਹੜਾ ਸੀਨ ਕੱਢਦੀ ਹੈ ਬੰਦ ਕਰ ਦੇ ਦੰਦ ਕੱਢ ਲੈਂਦੀ ਹੈ।
ਸੱਚੀ ਗੱਲ ਆ ਕਹਿੰਦੇ ਤਾਂ ਹੁੰਦੇ ਆਗੇ ਬੁੜੀ ਹੋਵੇ ਜਾਂ ਚੰਗੀ ਹੋਵੇ ਅਸੀਂ ਤਾਂ ਫੋਟੋ ਤੱਕੀ ਹੋਵੇ ਇਹੋ ਜਿਹੀਆਂ ਫੋਟੋਆਂ ਤਾਂ
ਇਹ ਨੀ ਖੜਾ ਇਹ ਤਾਂ ਖਹਿੜਾ ਛੱਡਣ ਵਾਲੀਆਂ ਚੋਂ ਵੀ ਨਹੀਂ ਵੀ ਖਹਿੜੇ ਹੀ ਛੱਡ ਦੇ ਇੱਕ ਤਾਂ ਬੰਦਾ ਉਹੀ ਗੱਲ ਆ। ਇਹਦੀ ਤਾਂ ਕੋਈ ਧੀ ਵੀ ਨਹੀਂ ਕਿਸੇ ਕੋਲੇ ਜਾ ਕੇ ਬਹਿ ਜੇ ਇੱਥੇ ਬਾਹਰ ਤੇ ਰੋਟੀ ਲੱਗੀ ਹੈ ਇੱਥੇ ਤਾਂ ਨਾ ਮਸ਼ੀਨ ਚੰਗੀ ਭਲੀ ਤਾਂ ਕੱਪੜਿਆਂ ਵਾਲੀ ਮਸ਼ੀਨ ਹੈਗੀ ਹੈ ਹੁਣ ਅੱਗ ਤੈਨੂੰ ਦੱਸਾਂ ਕਹਿੰਦੀ ਲੱਗੀ ਹੈ ਕਹਿੰਦੀ ਦੂਜੀ ਲਿਆ ਤੇ ਭਰਾ ਨੂੰ ਉਹ ਕਹਿ ਜਿਹੜੀ ਆਪੇ ਕੱਪੜੇ ਧੋਂਦੀ ਹੈ ਪ੍ਰੈਸ ਕਰਕੇ ਕੱਢਦੀ ਹੈ ਲੈ ਤੇ ਦੇਖ ਲਈ ਆਪਣੀ ਹਜੇ ਕਿੱਥੇ ਆਈ ਹੈ ਹਜੇ ਤਾਂ ਕਿਤੇ ਬਾਹਰ ਆਈ ਆ ਉਹ ਹੈ
ਮੈਂ ਮੈਂ ਤਾਂ ਐਂ ਕਹਿੰਦੀ ਨਾ ਫਿਰ ਇਹੋ ਜਿਹੇ ਆਪਾਂ ਹੋਰ ਕੀ ਆਪਾਂ ਕੰਮ ਧੰਦਾ ਕੀ ਕਰਨਾ ਆਹੀ ਕੰਮ ਆ ਆਪਣੇ ਉਹੀ ਤਾਂ ਗੱਲ ਆ।
ਨਾ ਮੈਨੂੰ ਐ ਦੱਸ ਕਿਸੇ ਦੇ ਨਾਲ ਦੇ ਨਾਲ ਗੁਆਂਢ ਦੇ ਕਿਸੇ ਨੇ ਦੇਖੀ ਹੈ ਤੇ ਵੀ ਪ੍ਰੈਸ ਕਰਕੇ ਕੱਪੜੇ ਕੱਢਦੀ ਹੋਵੇ ਮਸ਼ੀਨ ਆਪਣੇ ਤਾਂ ਹਜੇ ਆਈ ਹੀ ਨਹੀਂ।
ਮੈਂ ਤਾਂ ਇਹੋ ਜਿਹੀ ਪ੍ਰੈਸ ਹੀ ਨਹੀਂ ਦੇਖੀ ਹਜੇ ਤੱਕ ਜਿਹੜੀਆਂ ਇਹ ਉਹ ਡਿਮਾਂਡਾਂ ਭਾਲਦੀ ਆ। ਹੁਣ ਤੂੰ ਆਹ 2 ਲੱਖ ਤੋਂ ਘੱਟ ਤਾਂ ਮਤਲਬ ਮਸ਼ੀਨ ਹੀ ਨਹੀਂ ਆਉਣੀ ਗੀ।
ਕੀ ਪਤਾ ਹੁਣ ਉਹ ਕਿੰਨੀ ਕੁ ਮਹਿੰਗੀ ਹੈ ਭਈ ਜਿਹੜੀ ਸਾਰੀਆਂ ਚੀਜ਼ਾਂ ਵਿੱਚ ਕਰਦੀ ਹੈ ਆਪੇ ਸਰਫ ਲੈਂਦੀ ਹੈ, ਆਪੇ ਪਾਣੀ ਲੈਂਦੀ ਹੈ। ਕਹਿੰਦੀ ਇੱਥੇ ਮਸ਼ੀਨ ਕੋਲੇ ਖੜੀ ਰਹਿੰਦੀ ਹੈ ਕਹਿੰਦੀ ਦੂਜੀ ਮੰਗਾ ਲਾ ਤੇਰੇ ਭਰਾ ਤੋਂ। ਕਹਿੰਦੀ ਹੁਣ ਤਾਂ ਉਹੀ ਗੱਲ ਜਿਵੇਂ ਕਹਿੰਦੇ ਹੁੰਦੇ ਆ ਕਿ ਜੇ ਬਟੇਰਾ ਆਇਆ ਪੈਰ ਥੱਲੇ ਐਂ ਕਹਿੰਦੀ ਹੈ ਮੈਨੂੰ।
ਬਟੇਰਾ ਤਾਂ ਜਦੋਂ ਆਊਗਾ ਮੈਨੂੰ ਤਾਂ ਲੱਗਦਾ ਪਹਿਲੀ ਪਾਣੀ ਪਿਆ ਪਿਆ ਉਹ ਕਰ ਦਾਂਗੇ ਉਹਨੂੰ ਬਟੇਰੇ ਨੂੰ ਤਾਂ ਹੈ
ਹਾਂ। ਆਹੋ ਬਟੇਰੇ ਨੂੰ ਤਾਂ ਪਹਿਲੀ ਮਾਰਨ ਨੂੰ ਫਿਰਦੀ ਹੈਗੀ ਕਿੱਥੇ ਆਉਣ ਦਿੰਦੀ ਹੈ ਪੈਰਾਂ ਥੱਲੇ ਪੈਰਾਂ ਥੱਲੇ ਉਹਨੂੰ ਕੱਢ ਕੇ ਲੈ ਜੇ।
ਉਹੀ ਤਾਂ ਗੱਲ ਹੈਗੀ ਜਦੋਂ ਹਰਪ੍ਰੀਤ ਮੇਰੀ ਗੱਲ ਸੁਣ ਲਾ ਦੇਖ ਜ਼ਮੀਨ ਦਾ ਆਪਣਾ ਰੌਲਾ ਚੱਲੀ ਜਾਂਦਾ ਵੀ ਇਸ ਤੇ ਕੁਛ ਨਹੀਂ ਲੁਕੋ ਕੇ ਰੱਖਦੇ ਹਨਾ।
ਹਾਂ। ਮੈਨੂੰ ਪਤੀ ਹੈ।
ਤੇ ਜਦੋਂ ਜ਼ਮੀਨ ਭਈ ਉਹ ਵੀ ਵੇਖ ਕਰ ਗਈ ਸਾਰਾ ਕੁਝ ਹੋ ਗਿਆ ਵੀ ਪਹਿਲਾਂ ਵੀ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਬੁਲਾਵਾਂਗੇ ਹੈ।
ਹਾਂ।
ਮੈਂ ਕਹਿੰਦੀ ਜਦੋਂ
ਨਾਲੇ ਫਿਰ ਮੈਂ ਥੋੜਾ ਕਹਿੰਦੀ ਆ ਵੀ ਵੇਚ ਕੇ ਜ਼ਮੀਨ ਤੁਸੀਂ ਸਾਨੂੰ ਪੈਸੇ ਦੇ ਦਿਓ ਕਮਲ ਕੇ ਆਪਦਾ ਹੋਰ ਥਾਂ ਲੈ ਲਿਓ ਗਾਹਣ। ਮੈਂ ਤਾਂ ਇਹ ਕਹਿੰਦੀ ਤੁਹਾਨੂੰ ਵੀ ਰੌਲਾ ਮਕਾਓ ਪਰੇ ਰੌਲੇ ਵਾਲੀ ਵੇਚੋ ਤੇ ਆਪਦੀ ਹੋਰ ਲੈ ਲਓ ਕਿੱਲਾ।
ਉਹੀ ਤਾਂ ਗੱਲ ਆ ਜ਼ਮੀਨ ਨੇ ਆਪਾਂ ਨੂੰ
ਫਿਰ ਨਾ ਹੁਣ ਜੇ ਤੁਸੀਂ ਕਿੱਲਾ ਉਹੀ ਗੱਲ ਰੌਲੇ ਵਾਲਾ ਵੇਚ ਦਿਓਗੇ ਤੇ ਅਸੀਂ ਭੈਣਾਂ ਪੈਸੇ ਚੱਕ ਲਿਆਵਾਂਗੀਆਂ ਸਾਨੂੰ ਸ਼ਰਮ ਨਹੀਂ ਆਊ। ਸਾਡੇ ਕੋਲੇ ਫਿਰ ਤੁਸੀਂ ਕਿਹੜੇ ਮੂੰਹ ਆਉਂਗੇ ਸੰਧਾਰੇ ਲੈ ਕੇ?
ਉਹੀ ਤਾਂ ਗੱਲ ਆ ਗਈ ਆ
ਹੈਂ ਕੁੜੀਆਂ ਕੋਲੇ ਸੰਧਾਰੇ ਫੇਰ ਆਉਂਦੇ ਹੁੰਦੇ ਆ, ਜੇ ਪੇਕਿਆਂ ਨਾਲ ਵਰਤਣ ਪੇਕਿਆਂ ਤੋਂ ਕੁਝ ਲੈ ਕੇ ਨਾ ਆਉਣ ਆ ਨਹੀਂ ਤਾਂ ਜ਼ਮੀਨਾਂ ਦੇ ਹਿੱਸੇ ਲੈ ਜਾਂਦੀਆਂ ਨਾਲੇ ਫਿਰ ਸੰਧਾਰੇ ਭਾਲਦੇ ਨੇ ਫਿਰ ਕੌਣ ਦੇਣ ਆਉਂਦਾ ਭਾਈ? ਹੁਣ ਤਾਂ ਹੀ ਆਈ ਐ।
ਉਹੀ ਤਾਂ ਗੱਲ ਆ ਚੱਲ ਕੋਈ ਨਾ ਹਰਪ੍ਰੀਤ
ਹਾਂ। ਚੱਲ ਕੋਈ ਨਹੀਂ ਤੂੰ ਐ ਕਰ ਤੂੰ ਕਰ ਆਰਾਮ ਮੈਂ ਤਾਂ ਤੇਰੇ ਖਾਤਰ ਚਾਹ ਬਣਾਉਣੀ ਹੈ ਮੈਂ ਬੁੜੀ ਨੂੰ ਕਹਿੰਦੀ ਵੀ ਲਿਆ ਕੇ ਦੇ ਬਿਸਕੁਟ ਜਿਵੇਂ ਆਪਦਿਆਂ ਵੇਲੇ ਉੱਠਦੀ ਹੁੰਦੀ ਹੈ ਨਾ ਮੇਰਿਆਂ ਨੂੰ ਵੀ ਲਿਆ ਕੇ ਦੇ।
ਤੂੰ ਛੱਡ ਪਰੇ ਇਹਦੇ ਬਿਸਕੁਟਾਂ ਨੂੰ ਮੈਂ ਤਾਂ ਇੰਨੀ ਚੰਗੀ ਮੈਂ ਚਾਹ ਦੀ ਘੁੱਟ ਕਰ ਦੇ ਤੇ ਮੈਂ
ਹਾਂ। ਐ ਤਾਂ ਹੁਣ ਧਰ ਨੂੰ ਹੁਣ ਜਿਹੜਾ ਤੂੰ ਸਮਾਨ ਲੈ ਕੇ ਆਈ ਆਂ, ਮੈਂ ਉਹ ਵੀ ਧਰ ਸਕਦੀ ਹਾਂ ਪਰ ਇਸੇ ਤੋਂ ਮੰਗਾਉਂਗੀ।
ਚੱਲ ਕੋਈ ਨਾ ਚੱਲ ਮੈਂ ਦਸ ਮਿੰਟ ਆਰਾਮ ਕਰ
ਹਾਂ ਕੋਈ ਨਹੀਂ ਤੂੰ ਤੂੰ ਨਾ ਟੈਨਸ਼ਨ ਲੈ ਮੈਂ ਤੈਨੂੰ ਦੱਸਿਆ ਸਾਡਾ ਤਾਂ ਰੋਜ਼ ਦੀ ਹੀ ਚੱਲਦਾ ਕੁੱਤੀ ਚੀਕਾ।
ਆਏ ਆ ਭਾਈ ਤੁਹਾਡਾ ਤਾਂ ਚੱਲਦਾ ਦੇਖ ਕੋਈ ਰਿਸ਼ਤੇਦਾਰ ਆਏ ਤੋਂ ਤਾਂ ਭੈੜਾ ਲੱਗਦਾ ਹਨਾ ਫਿਰ।
ਹਾਂ ਹਾਂ। ਇਹ ਕਿੱਥੇ ਮੰਨਦੀ ਹੈ ਰਿਸ਼ਤੇਦਾਰਾਂ ਨੂੰ? ਇਹ ਤਾਂ ਜਦੋਂ ਮਾਮੇ ਹੋਰੀ ਆਉਣੇ ਤਾਂ ਉਦੋਂ ਵੀ ਕਲੇਸ਼ ਪਾ ਕੇ ਬਹਿ ਜਾਂਦੀ ਹੈ।
ਚੱਲ ਜਿਹਨੂੰ ਸੁਭਾਅ ਬਣਿਆ ਹੋਵੇ
ਆਹੋ ਉਦੋਂ ਵੀ ਕਹਿ ਜਾਂਦੀ ਹੈ ਇਹਦੇ ਪੇਕੇ ਆਏ ਨਹੀਂ ਦਿੰਦੇ ਆਏ ਨਹੀਂ ਦਿੰਦੇ। ਮਾਮਾ ਵੀ ਵਿਚਾਰਾ ਉਹੀ ਗੱਲ ਇਹਨੂੰ ਕਹਿ ਕੇ ਜਾਂਦਾ ਦੋ।
ਚੱਲ ਕੋਈ ਨਾ ਮੈਂ 10 ਮਿੰਟ ਬਹਿ ਜਾਣਾ ਫਿਰ ਹੁਣ ਤਾਂ ਨਾ ਮੰਜਾ ਪੀੜੀ ਵੀ ਨੀ ਡਾਉਂਦੇ ਹੈਗੇ ਬੰਦਾ ਅਗਲਾ ਬਹਿ ਕੇ ਹੀ ਜਾਵੇ ਚੱਲ ਚੰਗਾ।
ਹਾਂ ਮੇਰੇ ਤਾਂ ਮਾਮੇ ਹੋਰੀ ਵੀ ਬਥੇਰਾ ਕਰਾਉਂਦੇ ਆ ਮਦਦ। ਮੰਜਾ ਪੀੜੀ ਤਾਂ ਤੂੰ ਅੰਦਰ ਵਗ ਚੱਲ ਕੋਈ ਨਹੀਂ ਲੈ ਹੁਣ ਫੋਨ ਪਤਾ ਨਹੀਂ ਕੀ ਆਈ ਨਾ ਪਹਿਲਾਂ ਮੈਂ ਫੋਨ ਦੇਖ ਲਾਂਗੀ ਤੇ ਤੇ ਫਿਰ ਮੈਂ ਜਾਨੀ ਆ ਬੁੜੀ ਕੋਲੇ ਕਰਦੀ ਆ ਉਹਦੇ ਨਾਲ ਗੱਲ।